ਤਾਂ ਆਖਰ ਪੁਤਲੀ ਘਰ ਦੇ ਦੁਕਾਨਦਾਰਾਂ ਵਿੱਚ ਕਿਉਂ ਆਕਰੋਸ਼ ਸੀ, ਗੱਲਬਾਤ ਕਰ ਲੈਂਦੇ ਆ ਜਿਹੜੇ ਦੁਕਾਨਦਾਰ ਨਾਲ ਗੱਲਬਾਤ ਹੋਈ ਸੀ ਟ੍ਰੈਫਿਕ ਪੁਲਿਸ ਦੀ। ਭਾਜੀ, ਕੀ ਮਾਮਲਾ ਕੀ ਹੈ ਪੂਰਾ?
ਸਰ, ਸਵੇਰੇ ਮੈਡਮ ਆਏ ਸੀਗੇ, ਸਾਨੂੰ ਸਮਝਾਉਂਦੇ ਪਏ ਸੀਗੇ ਵੀ ਤੁਸੀਂ ਆਪਣਾ ਸਮਾਨ ਅੰਦਰ ਲਗਾਇਆ ਕਰੋ। ਕੱਲ ਵੀ ਆ ਕਹਿ ਕੇ, ਮੈਂ ਕਿਹਾ ਠੀਕ ਹੈ ਮੈਡਮ ਜੀ, ਆਪਾਂ ਨਹੀਂ ਲਗਾਵਾਂਗੇ। ਹੁਣ ਦੁਪਹਿਰ ਦੀ ਗੱਲ ਹੈਗੀ ਆ, ਆਪਾਂ ਬੈਠ ਮੈਂ ਬੈਠਾ ਸੀਗਾ, ਦੋ ਅਫਸਰ ਲੋਕ ਆਏ ਆ, ਆ ਕੇ ਮੈਨੂੰ ਕਹਿੰਦੇ ਵੀ ਤੂੰ ਸਮਾਨ ਬਾਹਰ ਲਗਾਇਆ। ਮੈਂ ਕਿਹਾ ਤੁਸੀਂ ਜੇ ਲੱਗਦਾ ਤਾਂ ਤੁਸੀਂ ਦੇਖ ਲਓ ਅਭੀ। ਇਹਨਾਂ ਨੇ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਪਏ।
ਕੋਈ ਅਬਿਊਜ਼ ਅਬਿਊਜ਼ ਵੀ ਕੀਤਾ ਤੁਹਾਨੂੰ?
ਵੀਡੀਓ ਵੀਡੀਓ ਕੱਢਣ ਤੋਂ ਬਾਅਦ ਨਾਲ ਹੀ ਗਾਲਾਂ ਕੱਢ ਕੇ ਕਹਿੰਦੇ, ਭੈਣ ਚੋਦ, ਤੈਨੂੰ ਸਮਾਨ ਨੂੰ ਅੰਦਰ ਕਰਨਾ। ਮੈਂ ਕਿਹਾ ਅਫਸਰ, ਤੁਸੀਂ ਸਾਨੂੰ ਗਾਲਾਂ ਕੱਢਣ ਦੇ ਆ ਗਏ ਆ। ਮੈਂ ਕਿਹਾ ਤੁਹਾਡਾ ਗਾਲ ਕੱਢਦਾ ਸਾਡਾ ਬੰਦਾ ਨਹੀਂ ਹੈ, ਪਰ ਤੁਸੀਂ ਸਾਨੂੰ ਗਾਲਾਂ ਨਾ ਕੱਢੋ, ਤੁਸੀਂ ਉਸ ਤਰ੍ਹਾਂ ਸਾਡੇ ਨਾਲ ਗੱਲ ਕਰ ਸਕਦੇ ਹੋ ਜਾਂ ਆਪਾਂ ਤੁਸੀਂ ਆਪਣੀ ਮੈਡਮ ਨਾਲ ਗੱਲ, ਮੈਡਮ ਨੂੰ ਬੁਲਾ ਲੈਂਦੇ ਆ, ਮੈਡਮ ਤੁਹਾਨੂੰ ਜੋ ਕਹਿਣਗੇ ਤੁਸੀਂ ਸਾਨੂੰ ਕਰਨਾ।
ਹੂੰ ਉਸ ਤੋਂ ਬਾਅਦ ਫਿਰ ਮੈਡਮ ਆਏ ਨੇ ਇੱਥੇ?
ਫਿਰ ਉਸ ਤੋਂ ਬਾਅਦ ਮੈਡਮ ਮੈਡਮ ਆਏ, ਉਹਨਾਂ ਨੇ ਉਹਨਾਂ ਉਹਨਾਂ ਨੇ ਅਫਸਰ ਲੋਕ ਤੇ ਕਾਰਵਾਈ ਕੀਤੀ ਹੈ, ਉਹਨਾਂ ਨੇ ਉਹਨਾਂ ਨੂੰ ਚੌਂਕ ਤੋਂ ਬਦਲੀ ਕਰਾਤੀ ਉਹਨਾਂ ਦੀ।
ਅੱਛਾ, ਚੌਂਕ ਤੋਂ ਬਦਲੀ ਕਰਾ ਦਿੱਤੀ ਹੈ।
ਹਾਂਜੀ।
ਤੁਸੀਂ ਵੀ ਆਪਣਾ ਸਮਾਨ ਫਿਰ ਅੰਦਰ ਲਗਾ ਰਹੇ ਹੋ ਕਿ ਫੁੱਟਪਾਥ ਤੇ ਲਗਾ ਰਹੇ
ਨਹੀਂ, ਅੰਦਰ ਹੀ, ਸਾਡਾ ਅੰਦਰ ਹੀ ਲੱਗਾ ਹੈ। ਤੁਸੀਂ ਅਸੀਂ ਦੇਖ ਦੇਖ ਸਕਦੇ ਹੋ, ਵੀਡੀਓ ਤੇ ਵੇਖ ਲਓ। ਅਸੀਂ ਜਿਸ ਤਰ੍ਹਾਂ ਸਾਨੂੰ ਮੈਡਮ ਨੇ ਗਈ, ਆਪਾਂ ਉੱਥੋਂ ਹੀ ਲਾਉਂਦੇ ਹਾਂ।
ਤੇ ਮੋਤਬਰ ਵੀ ਆਏ ਸੀਗੇ ਇਲਾਕੇ ਦੇ ਜਿਹੜੇ ਕੌਂਸਲਰ ਜਾਂ ਜਾਂ ਹੋਰ ਵੀ ਮੋਤਬਰ ਬੰਦੇ ਵੀ ਇੱਥੇ ਪਹੁੰਚੇ ਸੀ?
ਹਾਂ, ਬਾਜ਼ਾਰ ਵਾਲੇ ਸਾਰੇ ਇਕੱਠੇ ਹੋਏ ਆ, ਉਹ ਵੀ ਸਾਰੇ ਸਾਰਿਆਂ ਨੂੰ ਦੂਸਰੇ ਬ- ਬਾਜ਼ਾਰ ਵਾਲਿਆਂ ਨੂੰ ਵੀ ਉਹਨਾਂ ਨੇ ਸਵੇਰੇ ਤੰਗ ਬਹੁ- ਬਹੁਤ ਫਾਲਤੂ ਬੋਲੇ ਆ, ਲੇਕਿਨ ਉਹ ਕਹਿੰਦੇ ਤੁਸੀਂ ਫਾਲਤੂ ਇਸ ਤਰ੍ਹਾਂ ਗਾਲਾਂ ਨਾ ਕੱਢੋ, ਜੋ ਕਹਿਣਾ ਪਿਆਰ ਨਾਲ ਸਾਨੂੰ ਸਮਝਾਓ, ਹੀ ਕਰ ਲੈਂਦੇ ਹਾਂ।
ਤਰੇ ਦੀ ਔਰ ਟ੍ਰੈਫਿਕ ਪੁਲਿਸ ਨੂੰ ਲੈ ਕੇ ਕੀ ਦਿੱਕਤ ਸੀਗੀ?
ਐਕਚੁਅਲੀ ਆਲਰੇਡੀ ਡੀਸੀ ਮੈਡਮ ਵੱਲੋਂ ਨਾ ਆਰਡਰ ਕੀਤੇ ਹੋਏ ਸੀਗੇ ਜਿਹੜੇ ਅ, ਇਹ ਇੱਕ ਸੌ ਤਰੇਹਠ ਬੀਐਨਐਸਐਸ ਤੇ ਕੀਤੇ ਫੁੱਟਪਾਥ ਖਾਲੀ ਰੱਖਣ ਵਾਸਤੇ, ਤੇ ਉਹ ਮੁਲਾਜ਼ਮ ਨੇ ਕਿਤੇ ਅੰਦਰ ਕਰਾਏ ਹੋਣੇ, ਉਹਦੇ ਵਿੱਚ ਇਹਨਾਂ ਦੀ ਆਪਸ ਵਿੱਚ ਕਾਈ ਸੁਣੀ ਹੋਗੀ, ਉੱਥੇ ਹੋ ਗਈ। ਹੁਣ ਸੈਟੀਸਫਾਈਡ ਹੋ ਗਏ ਆ, ਕੋਈ ਗੱਲ ਨਹੀਂ, ਅ, ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਇਹ ਕਹਿੰਦੇ ਦੁਕਾਨਦਾਰ ਵੀ ਅਬਿਊਜ਼ ਲੈਂਗੁਏਜ ਜਿਹੜੀ ਯੂਜ਼ ਕੀਤੀ ਗਈ।
ਨਹੀਂ ਨਹੀਂ, ਐਵੇਂ ਦੀ ਕੋਈ ਨਹੀਂ ਚੀਜ਼ਾਂ। ਵੇਖੋ, ਜਦੋਂ ਗੁੱਸੇ ਵਿੱਚ ਹੁੰਦਾ ਨਾ, ਐਗਰੈਸਿਵ ਹੁੰਦਾ, ਗੁੱਸੇ ਵਿੱਚ ਥੋੜਾ ਜਿਹਾ ਬੋਲਿਆ ਬੁਲਾਇਆ ਜਾਂਦਾ, ਪਰ ਅਬਿਊਜ਼ ਲੈਂਗੁਏਜ ਜਿਹੜੀ ਹੈ ਨਾ, ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਐਵੇਂ ਦੀ ਕੋਈ ਗੱਲ ਕਹੂਗੀ। ਸਾਡੇ ਵੀ ਮੁਲਾਜ਼ਮ ਆ, ਕੋਈ ਐਵੇਂ ਦੀ ਚੀਜ਼ਾਂ ਨਹੀਂ ਹੁੰਦੀਆਂ।
ਜੀ।
ਜਦੋਂ ਦੁਕਾਨਾਂ ਆਪਾਂ ਅੰਦਰ ਕਰਵਾਈਆਂ, ਹੁਣ ਬਾਹਰ ਲਾਉਂਦੇ ਤੇ ਫਿਰ ਉਹਦੇ ਵਿੱਚ ਰੌਲਾ ਪੈਂਦਾ ਥੋੜਾ ਬਹੁਤਾ ਉਹ। ਬਾਕੀ ਜੇ ਤੁਸੀਂ ਕਹੋਗੇ ਗਾਲੀ ਗਲੋਚ ਦੀ ਕੋਈ ਚੀਜ਼, ਉਹ ਚੀਜ਼ ਸਾਹਮਣੇ ਨਹੀਂ। ਬਾਕੀ ਸੈਟੀਸਫੈਕਸ਼ਨ ਹੋ ਗਈ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਮਾਮਲਾ ਸੌਲਟ ਆਊਟ ਹੋ ਗਿਆ ਮੈਮ?
ਨਹੀਂ, ਵੇਖੋ, ਉਹ ਕਿਹੜੀ ਚੀਜ਼ ਹੈ ਜਿਹੜੀ ਸੌਰਟ ਆਊਟ ਨਹੀਂ ਕਰ ਸਕਦੇ?
ਪਰ ਤੁਹਾਨੂੰ ਤੁਹਾਡੇ ਵੱਡੇ ਅਧਿਕਾਰੀ ਨੂੰ ਇੱਥੇ ਪਹੁੰਚਣਾ ਪਿਆ, ਨਾਲ ਤੁਹਾਡੇ ਸਾਰੇ ਜਿੰਨੇ ਵੀ ਇੰਚਾਰਜ ਇੱਥੇ ਪਹੁੰਚਣਾ ਪਿਆ, ਕਿੰਨਾ ਕੁ ਵੱਡਾ ਮਾਮਲਾ ਸੀਗਾ?
ਵੇਖੋ, ਐਡਾ ਵੱਡਾ ਨਹੀਂ, ਵੀ ਮੇਰੀ ਐਕਚੁਅਲੀ ਨਹੀਂ, ਮੇਰੀ ਐਕਚੁਅਲੀ ਇਹ ਵੀ ਪਰਿਵਾਰਾਂ ਵਰਗੇ ਹੀ ਹੈ ਨਾ।
ਪਰ ਵੱਡੇ ਅਫਸਰ ਆਏ ਹੋਣ ਤੇ ਫਿਰ ਮਾਮਲਾ ਵੱਡਾ ਹੀ ਹੁੰਦਾ।
ਮੈਨੂੰ ਇਹ ਹੁੰਦਾ ਕਿ ਜੇ ਮੈਂ ਆਪ ਚੱਲ ਜਾ, ਮੈਂ ਵੀ ਲੰਮਾ ਖਿਚਾ ਹੋਵੇ, ਕਾਹਨੂੰ ਰੋਡ ਬਲੌਕ ਕਰਨ, ਉਹਦੇ ਨਾਲੋਂ ਚੰਗਾ ਕਿ ਤੁਸੀਂ ਆਪ ਚੱਲ ਜਾਓ, ਜਿੱਥੇ ਪਤਾ ਹੋਵੇ ਵੀ ਆਪਣੇ ਹੱਕ ਨਾਲ ਕੋਈ ਚੀਜ਼ ਤੁਸੀਂ ਕਰ ਸਕਦੇ ਆ, ਤੇ ਉਹ ਉਹ ਹੱਕ ਮੇਰਾ ਹੈਗਾ। ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਜਣੇ ਸੈਟੀਸਫਾਈਡ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਕਰਕੇ ਜ਼ੋਨ ਚਾਰਜ ਤੇ ਮੇਰੇ ਨਾਲ ਹੁੰਦੇ ਹੀ ਆ, ਇਹ ਆਲਰੇਡੀ ਇੱਥੋਂ ਦੇ ਜ਼ੋਨ ਚਾਰਜ ਆ, ਬਾਕੀ ਸਾਰੇ ਪੈਟਰੋਲਿੰਗ ਕਰਦੇ ਆ। ਕਿਤੇ ਨਾ ਕਿਤੇ ਜਦੋਂ ਪਤਾ ਲੱਗਦਾ ਵੀ ਇਹ ਪ੍ਰੋਬਲਮ ਹੁੰਦੀ ਹੈ, ਤੇ ਫਿਰ ਸਾਡਾ ਫਰਜ਼ ਬਣਦਾ ਇੱਕ ਪਰਿਵਾਰ ਵਾਂਗੂ ਹਰ ਇੱਕ ਜੇ ਪ੍ਰੋਬਲਮ ਹੁੰਦੀ ਤਾਂ ਉਹਨੂੰ ਸਾਂਭ ਲਈ।
ਮੈਮ, ਹੁਣ ਸੋਲਟ ਆਊਟ ਕੀ ਹੋਇਆ, ਕੀ ਅਹ, ਜਿਹੜੀ ਕਿ ਇੱਕ ਰਾਏ ਬਣੀ ਹੈ ਮੈਮ, ਉਹ ਦੱਸੋ ਥੋੜ੍ਹਾ ਜਿਹਾ।
ਹੈ ਨਹੀਂ, ਵੇਖੋ, ਉਹ ਚੀਜ਼ਾਂ ਉਹੀ ਆ ਤੇ ਦਿਨ ਤਿਉਹਾਰ ਹੈਗੇ ਆ ਇਹਨਾਂ ਦੇ, ਆਰਾਮ ਨਾਲ ਕਸਟਮਰ ਬਾਹਰ ਆਉਣਾ, ਸਾਨੂੰ ਕੋਈ ਪ੍ਰੋਬਲਮ ਨਹੀਂ ਕਿ ਗੱਡੀਆਂ ਇਹਨਾਂ ਦੀਆਂ ਲੱਗਣਗੀਆਂ, ਕੋਈ ਐਵੇਂ ਦੀ ਆਲਰੇਡੀ ਚੀਜ਼ਾਂ ਚੱਲਦੀਆਂ ਵਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ,
ਤੇ ਇਸ ਕਰਕੇ ਸਾਡੀ ਵੀ ਨਹੀਂ, ਉਹ ਵੇਖੋ ਡੀਸੀ ਮੈਮ ਨਾਲ ਗੱਲ ਅੱਜ ਮੈਂ ਸ਼ਾਮ ਨੂੰ ਕਰੂੰਗੀ, ਹੁਣ ਉਹ ਜ਼ਰੂਰ ਹੋਊਗਾ ਹੰਡਰਡ ਪਰਸੈਂਟ।
ਤੁਸੀਂ ਰਿਲੈਕਸੇਸ਼ਨ ਦੇਣ ਜਾ ਰਹੇ ਹੋ ਫੁੱਟਪਾਥਾਂ ਦੀ ਕੋਈ
ਨੈਚੁਰਲੀ ਆ, ਇੱਕ ਦੋ ਦਿਨ ਵਾਸਤੇ ਇਹਨਾਂ ਨੂੰ ਰਿਲੈਕਸੇਸ਼ਨ ਮਿਲ ਜੇ ਤੇ ਠੀਕ ਆ।
ਤਿਉਹਾਰਾਂ ਨੂੰ ਤਿਉਹਾਰ?
ਨਹੀਂ, ਉਹ ਨੈਚੁਰਲੀ ਮੈਂ ਗੱਲ ਕਰੂੰਗੀ ਮੈਂ, ਕਿਉਂਕਿ ਮੈਡਮ ਦੇ ਆਰਡਰ ਆ ਨਾ, ਉਹ ਗੱਲ ਕਰਕੇ ਫਿਰ ਕਰਦੀ।
ਤਾਂ ਪੁਤਲੀਘਰ ਬਾਜ਼ਾਰ ਵਿੱਚ ਅੱਜ ਦੁਕਾਨਦਾਰ ਅਤੇ ਟ੍ਰੈਫਿਕ ਪੁਲਿਸ ਕਰਮਚਾਰੀ ਦੇ ਦਰਮਿਆਨ ਕੋਈ ਕਹਾ ਸੁਣੀ ਹੋਈ ਸੀ ਕਿ ਉਹ ਕਹਾ ਸੁਣੀ ਜਿਹੜੀ ਜ਼ਿਆਦਾ ਵੱਧ ਗਈ ਸੀ, ਬਹਿਸਬਾਜ਼ੀ ਤੇ ਵੱਧ ਗਈ ਸੀ। ਉਸ ਤੋਂ ਬਾਅਦ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਮੈਮ ਇੱਥੇ ਪਹੁੰਚੇ ਅਤੇ ਮਾਮਲਾ ਜਿਹੜਾ ਉਹਨਾਂ ਨੇ ਸੁਲਝਾਇਆ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਕਿ ਦੁਕਾਨਦਾਰਾਂ ਨਾਲ ਮਿਸਬਿਹੇਵ ਨਹੀਂ ਕਰੇਗਾ। ਉਸ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.